ਦੋਸਤੋ, ਅੱਜ ਦੀ ਰੈਸਪੀ ਵਿੱਚ ਅਸੀਂ ਤੁਹਾਨੂੰ ਬਣਾਉਣੀ ਦੱਸ ਰਹੇ ਹਾਂ ਅਮਰੂਦ ਦੀ ਚਟਨੀ, ਔਰ ਇਹ ਇੰਨੀ ਜ਼ਾਇਕੇਦਾਰ ਬਣਦੀ ਆ ਕਿ ਜੇ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਈ ਤਾਂ ਮੇਰੇ ਖਿਆਲ ਤੁਸੀਂ ਬਾਕੀ ਸਾਰੀਆਂ ਚਟਨੀਆਂ ਛੱਡ ਦਿਓਗੇ। ਵਾਰ-ਵਾਰ ਇਹ ਅਮਰੂਦ ਦੀ ਚਟਨੀ ਬਣਾਉਂਗੇ ਔਰ ਤੁਹਾਡੇ ਹਾਜ਼ਮੇ ਨੂੰ ਦਰੁਸਤ ਕਰਦੀ ਆ, ਤੁਹਾਡੇ ਪੇਟ ਨੂੰ ਠੀਕ ਕਰਦੀ ਆ ਔਰ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਹੀਂ ਰਹਿਣ ਦਿੰਦੀ। ਔਰ ਇਹਦੇ ਵਿੱਚ ਫਾਈਬਰ ਵੀ ਕਾਫੀ ਮਾਤਰਾ ਵਿੱਚ ਪਾਇਆ ਜਾਂਦਾ ਔਰ ਇੰਨੀ ਛੇਤੀ ਬਣਦੀ ਆ ਕਿ ਸਿਰਫ ਇਹ ਕਰੋ ਕਿ ਚੁਟਕੀ ਮਾਰਿਆ ਤੁਸੀਂ ਚਟਨੀ ਨੂੰ ਤਿਆਰ ਕਰ ਸਕਦੇ ਹੋ। ਬਸ ਕੁਛ ਸਮਾਨ ਤੁਹਾਨੂੰ ਜ਼ਰੂਰੀ ਆ, ਅਮਰੂਦ ਚਾਹੀਦੇ ਇਹਦੇ ਵਿੱਚ ਵਧੀਆ ਕਿਸਮ ਦੇ, ਪੁਦੀਨਾ ਔਰ ਹਰਾ ਧਨੀਆ ਚਾਹੀਦਾ। ਤੇ ਆਓ ਫਿਰ ਤੁਹਾਨੂੰ ਸਮਾਨ ਦਿਖਾ ਦਿੰਦੇ ਆ ਤੇ ਬਣਦਾ ਦਿਖਾਉਂਦੇ ਆ ਕਿ ਕਿਸ ਤਰੀਕੇ ਬਣਦੀ ਆ ਇਹ ਮਜ਼ੇਦਾਰ ਚਟਨੀ। ਦੋਸਤੋ, ਅਮਰੂਦਾਂ ਦੀ ਚਟਨੀ ਵਾਸਤੇ ਜਿਹੜਾ ਸਮਾਨ ਆਪਾਂ ਨੂੰ ਲੋੜੀਂਦਾ ਆ ਉਹ ਤੁਸੀਂ ਦੇਖ ਲਓ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਵਧੀਆ ਕਿਸਮ ਦੇ ਜਿਹੜੇ ਅਮਰੂਦ ਆ ਉਹ ਚਾਹੀਦੇ ਆ। ਇਸ ਤੋਂ ਇਲਾਵਾ ਆਪਾਂ ਨੂੰ ਚਾਹੀਦੇ ਹੈਗੇ ਆ ਕੱਟੇ ਹੋਏ ਗੰਢੇ, ਜਿਹਨੂੰ ਆਪਾਂ ਪਿਆਜ਼ ਵੀ ਕਹਿੰਦੇ ਆ। ਇਸ ਤੋਂ ਇਲਾਵਾ ਪੁਦੀਨਾ ਚਾਹੀਦਾ ਆ, ਹਰੀਆਂ ਮਿਰਚਾਂ ਚਾਹੀਦੀਆਂ ਆ, ਹਰਾ ਧਨੀਆ ਚਾਹੀਦਾ, ਲੂਣ ਤੇ ਮਿਰਚ ਸਵਾਦ ਅਨੁਸਾਰ। ਕੋਈ ਬਾਹਲਾ ਪੰਗਾ ਨਹੀਂ, ਕੁਛ ਨਹੀਂ ਖਾਸ ਕਰਨਾ, ਸਿਰਫ ਇੰਨੀਆਂ ਚੀਜ਼ਾਂ ਦੇ ਨਾਲ ਅਮਰੂਦ ਦੀ ਇਹ ਚਟਨੀ ਬਣ ਜੂਗੀ। ਤੇ ਇਹ ਤਿਆਰ ਕਿੱਦਾਂ ਹੁੰਦੀ ਹੈ? ਸਭ ਤੋਂ ਪਹਿਲਾਂ ਆਪਾਂ ਜਿਹੜੇ ਨਾ ਅਮਰੂਦ ਉਹ ਕੱਟਾਂਗੇ। ਅਮਰੂਦ ਹੁਣ ਆਪਾਂ ਲੈ ਲੈਂਦੇ ਇੱਥੇ ਤੇ ਅਮਰੂਦਾਂ ਨੂੰ ਪਹਿਲਾਂ ਇਹਦੇ ਆਹ ਹਿੱਸੇ ਜਿਹੜੇ ਆ ਆਪਾਂ ਲਾਹ ਦੇਣੇ ਆ ਤੇ ਲਾਹ ਕੇ ਇਹਨੂੰ ਆਪਾਂ ਦੋ ਹਿੱਸਿਆਂ 'ਚ ਕਰ ਲਵਾਂਗੇ। ਦੇਖੋ, ਜੇ ਅਮਰੂਦ ਵਿੱਚ ਬੀ ਹੈ ਨਾ, ਤੇ ਫਿਰ ਤੁਸੀਂ ਜਿਹੜੇ ਬੀ ਆ ਉਹਨੂੰ ਤੁਸੀਂ ਕੱਢ ਸਕਦੇ ਹੋ। ਤੁਸੀਂ ਇਹਨੂੰ ਚਮਚੇ ਨਾਲ ਇਸ ਤਰੀਕੇ ਨਾਲ ਕੱਢ ਲਓ, ਕਿਉਂਕਿ ਬੀ ਕਈ ਵਾਰੀ ਇੰਨੇ ਕਰੜੇ ਹੁੰਦੇ ਆ ਤੇ ਉਹ ਬੀ ਫਿਰ ਨਾ ਖਰਾਬ ਕਰਦੇ ਆ। ਬੀ ਕਈ ਵਾਰੀ ਕਈਆਂ ਦੇ ਦੰਦ ਨਹੀਂ ਹੁੰਦੇ, ਉਹਨਾਂ ਕੋਲੋਂ ਨਹੀਂ ਖਾਧੇ ਜਾਂਦੇ ਬੀ। ਤੇ ਇਹ ਵੈਸੇ ਤਾਂ ਜਦੋਂ ਆਪਾਂ ਚਟਨੀ ਰਗੜਾਂਗੇ ਵਿੱਚੇ ਹੀ ਆ ਜਾਣੇ ਆ। ਇਸੇ ਤਰ੍ਹਾਂ ਹੁਣ ਜਿਹੜਾ ਦੂਜਾ ਅਮਰੂਦ ਆ ਉਹਨੂੰ ਵੀ ਆਪਾਂ ਛਿੱਲ ਲਵਾਂਗੇ। ਦੋਨੇ ਹਿੱਸੇ ਜਿਹੜੇ ਨਾ ਹੈੱਡ ਐਂਡ ਟੇਲ ਇਹਦੇ ਵਿੱਚ ਕੱਟ ਲੈਣੇ। ਕੱਟ ਕੇ ਫਿਰ ਇਹਦੇ ਵਿੱਚੋਂ ਵੀ ਜੇ ਤਾਂ ਅਮਰੂਦ ਹੋਵੇ ਕੱਚਾ ਜਿਹਾ ਫਿਰ ਤਾਂ ਕੋਈ ਨਹੀਂ ਹੈਗਾ, ਤੇ ਇਹ ਜਿਹੜੇ ਬੀ ਆ ਇਹ ਕੋਈ ਇੰਨੇ ਜ਼ਿਆਦਾ ਖਰਾਬ ਕਰਨ ਵਾਲੇ ਨਹੀਂ ਹੈਗੇ। ਆ ਵੇਖੋ, ਬੀ ਹੈਗੇ ਪਰ ਇੰਨੇ ਨਹੀਂ ਹੈਗੇ। ਇਹਨਾਂ ਦੇ ਆਪਾਂ ਛੋਟੇ ਟੁਕੜੇ ਹੁਣ ਕਰ ਲਵਾਂਗੇ। ਜਿਹੜਾ ਅਮਰੂਦ ਲਵਾ ਆ ਉਹਦੇ ਵਿੱਚੋਂ ਕੱਢਣ ਦੀ ਲੋੜ ਨਹੀਂ, ਤੇ ਅਮਰੂਦਾਂ ਦੇ ਟੁਕੜੇ ਜਿਹੜੇ ਆ ਉਹ ਆਪਾਂ ਕਰ ਲੈਣੇ। ਲਓ, ਇਸ ਤਰੀਕੇ ਨਾਲ ਜਿਹੜੇ ਆਪਣੇ ਸਾਰੇ ਅਮਰੂਦ ਆ ਉਹ ਕੱਟੇ ਗਏ ਆ। ਵੈਸੇ ਤਾਂ ਆਪਾਂ ਇਹਨੂੰ ਕੂੰਡੇ ਵਿੱਚ ਵੀ ਰਗੜ ਸਕਦੇ ਹਾਂ, ਪਰ ਕੂੰਡੇ ਤੇ ਕਿਉਂਕਿ ਹੁਣ ਆਪਾਂ ਜਿਹੜੇ ਕੰਮ ਫਾਸਟ ਭਾਲਦੇ ਹਾਂ ਵੀ ਜਲਦੀ ਤਿਆਰ ਹੋਵੇ, ਭੁੱਖ ਲੱਗੀ ਹੋਵੇ, ਤਾਂ ਫਿਰ ਇੰਨਾ ਕੂੰਡੇ ਤੇ ਕੌਣ ਖਪੇ। ਇਹਨਾਂ ਅਮਰੂਦਾਂ ਨੂੰ ਹੁਣ ਆਪਾਂ ਪਹਿਲਾਂ ਗ੍ਰਾਈਂਡਰ 'ਚ ਪਾ ਲਵਾਂਗੇ। ਅਮਰੂਦ ਪਾ ਲਏ, ਇਹਦੇ ਵਿੱਚ ਹੀ ਆਪਾਂ ਜਿਹੜਾ ਆ ਉਹ ਕੱਟੇ ਹੋਏ ਗੰਢੇ ਆ ਉਹ ਪਾ ਦਿਆਂਗੇ। ਇਸ ਤੋਂ ਇਲਾਵਾ ਜਿਹੜਾ ਪੁਦੀਨਾ ਆ ਆਪਾਂ ਉਹ ਵੀ ਇਹਦੇ ਵਿੱਚ ਪਾ ਦਿਆਂਗੇ। ਪੁਦੀਨਾ ਪਾਤਾ, ਫਿਰ ਆਪਾਂ ਇਹਦੇ ਵਿੱਚ ਜਿਹੜਾ ਧਨੀਆ ਆ ਹਰਾ ਉਹ ਆਪਾਂ ਪਾਵਾਂਗੇ। ਇਹਨੂੰ ਭਾਵੇਂ ਆਪਾਂ ਥੋੜ੍ਹਾ ਜਿਹਾ ਕੱਟ ਕਰ ਲਈਏ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਧਨੀਆ ਕੱਟਤਾ। ਹੁਣ ਇਸੇ ਧਨੀਏ ਦੇ ਨਾਲ ਹੀ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਆ ਉਹ ਤੁਸੀਂ ਦੇਖ ਲੈਣਾ, ਬਾਹਲੀ ਕੌੜੀ ਨਾ ਹੋਵੇ ਤਾਂ, ਕਿਉਂਕਿ ਵਿੱਚ ਆਪਾਂ ਲਾਲ ਮਿਰਚ ਵੀ ਪਾਉਣੀ ਆ, ਤੇ ਆਪਾਂ ਇਹਦੇ 'ਚ ਹਰੀਆਂ ਮਿਰਚਾਂ ਜਿਹੜੀਆਂ ਉਹ ਵੀ ਪਾ ਦਿਆਂਗੇ। ਇਹ 'ਚ ਮੈਂ ਦੋ ਕੁ ਹਰੀਆਂ ਮਿਰਚਾਂ ਪਾ ਰਿਹਾ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਲੂਣ ਤੇ ਮਿਰਚਾਂ ਉਹ ਆਪਾਂ ਪਾ ਦਿਆਂਗੇ। ਲੂਣ ਜਿਹੜਾ ਆ ਥੋੜ੍ਹਾ ਘੱਟ ਹੀ ਆਪਾਂ ਰੱਖਾਂਗੇ, ਲੂਣ ਪਾ ਤਾ। ਤੇ ਇਹਦੇ ਵਿੱਚ ਜਿਹੜੀ ਲਾਲ ਮਿਰਚ ਉਹ ਆਪਾਂ ਅੱਧਾ ਕੁ ਚਮਚਾ ਪਾਵਾਂਗੇ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੋਈ ਆ। ਬਾਕੀ ਇਹ ਹੈ ਵੀ ਅਮਰੂਦ ਵਿੱਚ ਮਿਠਾਸ ਹੁੰਦੀ ਹੈ ਹਲਕੀ ਜਿਹੀ, ਤੇ ਇਹ ਚਟਨੀ ਜਿਹੜੀ ਆ ਚਟਪਟੀ ਬਣੂਗੀ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਆਪਾਂ ਬਿਲਕੁਲ ਗ੍ਰਾਈਂਡ ਕਰ ਲਵਾਂਗੇ। ਲਓ ਜੀ, ਇਹਨੂੰ ਗ੍ਰਾਈਂਡ ਕਰ ਲੈਂਦੇ ਆਪਾਂ। ਲਓ ਜੀ, ਆਪਣੀ ਜਿਹੜੀ ਚਟਨੀ ਹੈ ਮੈਨੂੰ ਲੱਗਦਾ ਹੈ ਕਿ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਰਹੇ ਹੋ। ਤੇ ਆਪਾਂ ਕੋਈ ਬਾਹਲੀ ਇਹਨੂੰ ਉੱਦਾਂ ਵੀ ਨਹੀਂ ਕਰਨਾ ਗਾ। ਇਹਨੂੰ ਹੁਣ ਆਪਾਂ ਕੀ ਕਰਾਂਗੇ, ਕੱਢ ਲਵਾਂਗੇ ਚਟਨੀ ਨੂੰ। ਲਓ ਜੀ, ਹੁਣ ਬਹੁਤ ਵਧੀਆ ਚਟਨੀ ਜਿਹੜੀ ਹੈ ਉਹ ਸਾਡੀ ਤਿਆਰ ਹੋ ਚੁੱਕੀ ਹੈ। ਔਰ ਮੈਨੂੰ ਤਾਂ ਹੁਣੇ ਹੀ ਜਿਹੜੀ ਭੁੱਖ ਹੈ ਉਹ ਲੱਗਿਆ ਹੀ ਆ। ਉਮੀਦ ਕਰਦੇ ਕਿ ਤੁਹਾਨੂੰ ਵੀ ਘਰ 'ਚ ਜਦੋਂ ਤੁਸੀਂ ਤਿਆਰ ਕਰੋਗੇ ਤੇ ਤੁਹਾਨੂੰ ਭੁੱਖ ਲੱਗ ਆਊਗੀ। ਲਓ ਜੀ, ਇਹ ਆਪਣੀ ਅਮਰੂਦਾਂ ਦੀ ਚਟਨੀ ਤਿਆਰ ਹੋ ਚੁੱਕੀ ਆ। ਤੁਸੀਂ ਘਰ ਦੇ ਵਿੱਚ ਇਹਨੂੰ ਬਣਾ ਸਕਦੇ ਹੋ, ਖਾ ਸਕਦੇ ਹੋ। ਔਰ ਸਭ ਤੋਂ ਵਧੀਆ ਗੱਲ ਪਤਾ ਕੀ ਹੈ ਇਹਨਾਂ ਅਮਰੂਦਾਂ ਦੀ ਚਟਨੀ ਦੀ? ਇਹ ਹੈ ਵੀ ਜਿਨ੍ਹਾਂ ਨੂੰ ਭੁੱਖ ਘੱਟ ਲੱਗਦੀ ਹੈ ਉਹਨਾਂ ਵਾਸਤੇ ਫਾਇਦੇਮੰਦ ਆ। ਔਰ ਸਿਆਲ ਦੇ ਦਿਨਾਂ ਦੇ ਵਿੱਚ ਅਸੀਂ ਅਮਰੂਦਾਂ ਦੀ ਚਟਨੀ ਜਿਹੜੀ ਆ ਖਾ ਸਕਦੇ ਹਾਂ, ਕਿਉਂਕਿ ਸਿਆਲ ਦੇ ਦਿਨਾਂ 'ਚ ਆਮ ਤੌਰ 'ਤੇ ਸਾਡੀ ਜਿਹੜੀ ਭੁੱਖ ਆ ਉਹ ਘੱਟ ਹੋ ਜਾਂਦੀ। ਗਰਮੀ 'ਚ ਵੀ ਹੁੰਦੀ ਆ, ਗਰਮੀ ਦੇ ਵਿੱਚ ਵੀ ਤੁਸੀਂ ਜਦੋਂ ਅਮਰੂਦ ਆਉਂਦੇ ਆ ਕਈ ਵਾਰੀ, ਕਿਉਂਕਿ ਦੋਵਾਂ ਰੁੱਤਾਂ 'ਚ ਅਮਰੂਦ ਤਾਂ ਆਮ ਮਿਲ ਜਾਂਦਾ, ਅਤੇ ਤੁਸੀਂ ਗਰਮੀ ਵਿੱਚ ਵੀ ਬਣਾ ਕੇ ਖਾ ਸਕਦੇ ਹੋ। ਤੁਹਾਡੇ ਹਾਜ਼ਮੇ ਨੂੰ ਵੀ ਦਰੁਸਤ ਕਰੂਗੀ, ਤੁਹਾਡੇ ਪੇਟ ਨੂੰ ਵੀ ਦਰੁਸਤ ਕਰੂਗੀ। ਔਰ ਸਭ ਤੋਂ ਵਧੀਆ ਗੱਲ ਹੈ ਨਾ ਕਿ ਅਮਰੂਦ ਵਿੱਚ ਫਾਈਬਰ ਹੁੰਦਾ ਆ, ਉਹ ਤੁਹਾਨੂੰ ਫਾਇਦਾ ਕਰੂਗਾ। ਔਰ ਸਭ ਤੋਂ ਵਧੀਆ ਗੱਲ ਆ ਕਿ ਜਿਨ੍ਹਾਂ ਨੂੰ ਕੋਈ ਕਬਜ਼ ਦੀ ਸ਼ਿਕਾਇਤ ਆ ਉਹ ਵੀ ਦੂਰ ਹੋਊਗੀ। ਔਰ ਇਹ ਇੰਨੀ ਕੁ ਸਵਾਦ ਬਣਦੀ ਹੈ ਕਿ ਤੁਸੀਂ ਜ਼ਰੂਰ ਇਹਨੂੰ ਆਪਣੇ ਘਰ ਇਸ ਆਸਾਨ ਤਰੀਕੇ ਨਾਲ ਬਣਾ ਕੇ ਖਾ ਸਕਦੇ ਹੋ ਔਰ ਝਟਪਟ ਤਿਆਰ ਹੋ ਸਕਦੀ ਆ। ਜੇ ਤੁਸੀਂ ਦਾਲ ਰੋਟੀ ਬਣਾਈ ਹੈ ਤੇ ਉਹਦੇ ਨਾਲ ਖਾ ਸਕਦੇ ਹੋ, ਇਹਨੂੰ ਪਰੌਂਠਿਆਂ ਨਾਲ ਖਾ ਸਕਦੇ ਹੋ। ਤੇ ਮੈਂ ਹੁਣ ਭਾਈ ਹੁਣ ਤੁਹਾਨੂੰ ਪਰੌਂਠਾ ਪੱਕਿਆ ਮੈਨੂੰ ਮਿਲ ਗਿਆ, ਤੇ ਆਪਾਂ ਹੁਣ ਪਰੌਂਠੇ ਦੇ ਨਾਲ ਇਸ ਚਟਨੀ ਨੂੰ ਖਾਵਾਂਗੇ। ਲਓ ਜੀ, ਵਾਹ ਵਾਹ ਵਾਹ। ਔਰ ਲਓ ਜੀ, ਹੁਣ ਮੈਂ ਇਹ ਚਟਨੀ ਜਿਹੜੀ ਹੈ ਖਾਨਾ ਆ ਪਰੌਂਠੇ ਦੇ ਨਾਲ। ਵਾਹ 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 ਵਾਹ।
ਹੂੰ ਬਹੁਤ ਹੀ ਸਵਾਦ ਬਣੀ ਆ। ਔਰ ਤੁਸੀਂ ਇਸ ਤਰੀਕੇ ਨਾਲ ਇੱਕ ਨਹੀਂ, ਜਿਹੜੇ ਕੋਈ ਇੱਕ ਦੋ ਪਰੌਂਠੇ ਖਾਣ ਵਾਲੇ, ਉਹ ਘੱਟੋ ਘੱਟ ਇਸ ਚਟਨੀ ਨਾਲ ਚਾਰ ਪਰੌਂਠੇ ਤੁਸੀਂ ਖਾ ਸਕਦੇ ਹੋ। ਤਾਂ ਇੰਨੇ ਆਸਾਨ ਤਰੀਕੇ ਨਾਲ ਇਹ ਚਟਨੀ ਬਣਦੀ ਆ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਇਹਨੂੰ ਆਪਣੇ ਘਰ ਜ਼ਰੂਰ ਟਰਾਈ ਕਰੋਗੇ। ਇਹ ਖਾਸ ਤੌਰ ਤੇ ਪੰਜਾਬ ਦੇ ਵਿੱਚ ਮਾਲਵੇ ਦੇ ਇਲਾਕੇ ਦੇ ਵਿੱਚ ਬਣਾਈ ਜਾਣ ਵਾਲੀ ਚਟਨੀ ਆ।